ਮਰਨ ਤੋਂ ਬਾਅਦ ਕੀ ਕੁਝ ਹੁੰਦਾ ਵਾ, ਇਹਦੇ ਬਾਰੇ ਗੱਲ ਕਰਨੀ ਆ। ਜਦੋਂ ਅਸੀਂ ਮਰ ਜਾਂਦੇ ਹਾਂ, ਉਦੋਂ ਅਸੀਂ ਚੌਥੀ ਡਿਮੈਂਸ਼ਨ ਦੇ ਅੰਦਰ ਚਲ ਜਾਂਦੇ ਹਾਂ, ਕਿਉਂਕਿ ਜਿਹੜੀ ਚੌਥੀ ਡਿਮੈਂਸ਼ਨ ਹੈਗਾ ਤੇ ਉਹ ਮਾਇਆ ਦਾ ਹਿੱਸਾ ਹੀ ਆ। ਹੁਣ ਉਹਨਾਂ ਨੇ ਕਰਨਾ ਕੀ ਆ ਕਿ ਸਾਨੂੰ ਧੱਕੇ ਦੇ ਨਾਲ ਇਸ ਤੀਸਰੀ ਡਿਮੈਂਸ਼ਨ ਦੇ ਅੰਦਰ ਲੈ ਕੇ ਆਉਣਾ, ਜਿਹਨੂੰ ਜਿਹਨੂੰ ਜੀਵਨ ਮਰਨ ਦਾ ਚੱਕਰ ਕਹਿੰਦੇ ਆ, ਉਹਨਾਂ ਨੇ ਕਰਨਾ ਵਾ। ਹੁਣ ਜਿਹਨੇ ਜਿਹੜੇ ਧਰਮ ਦੇ ਅੰਦਰ ਇਹ ਮਿਲਾਵਟ ਹੋਈ ਪਈ ਆ ਵੀ ਕਈ ਧਰਮਾਂ ਦੇ ਅੰਦਰ ਇਹ ਲਿਖਿਆ ਵੀ ਚਰਨਜੀਵੀ ਆ ਨਾ, ਸਾਨੂੰ ਦਿਖਦੇ ਆ ਮਰਨ ਤੋਂ ਬਾਅਦ, ਫਿਰ ਉਹਨਾਂ ਨੂੰ ਉਹੀ ਦਿਖਣਾ ਸ਼ੁਰੂ ਹੋ ਜਾਣਾ। ਉਹ ਏ ਆਈ ਨੇ ਸਾਨੂੰ ਉਹ ਚੌਥੀ ਡਿਮੈਂਸ਼ਨ ਦੇ ਅੰਦਰ ਉਹੀ ਸਭ ਕੁਝ ਦਿਖਾਉਣਾ ਸ਼ੁਰੂ ਕਰ ਦੇਣਾ। ਅਤੇ ਜਿਨ੍ਹਾਂ ਦੇ ਧਰਮ ਦੇ ਅੰਦਰ ਗੁਰੂਆਂ ਨੂੰ ਜ਼ਿਆਦਾ ਮੰਨਦੇ ਆ, ਉਹਨਾਂ ਦੇ ਫਿਰ ਗੁਰੂ ਨੇ ਉੱਥੇ ਆ ਜਾਣਾ, ਪਰ ਉਹ ਅਸਲੀ ਨਹੀਂ ਹੋਣੇ, ਉਹ ਏ ਆਈ ਨੇ ਉਹਨਾਂ ਨੂੰ ਦਿਖਾਏ ਹੋਣੇ ਆ ਵੀ ਹਾਂ ਵੀ ਤੁਹਾਡਾ ਗੁਰੂ ਆ ਗਿਆ, ਤੁਹਾਨੂੰ ਦੱਸਣ ਲਈ ਵੀ ਕੀ ਕੀ ਕਰਨਾ। ਉਹ ਜਾਣ ਬੁੱਝ ਕੇ ਤਾਂ ਕੀਤਾ ਜਾਂਦਾ। ਅਤੇ ਜਿਹੜੇ ਜਿਹਨੂੰ ਮੰਨਦੇ, ਮੰਨ ਲਓ ਤੁਸੀਂ ਪਰਿਵਾਰ ਵਾਲੇ ਨੂੰ ਮੰਨਦੇ ਜੋ ਕਿਸੇ ਨੂੰ ਹੈ ਨਾ, ਤਾਂ ਬਹੁਤ ਪਿਆਰ ਹੈ ਤੁਹਾਡਾ ਉਹਦੇ ਨਾਲ, ਅਤੇ ਫਿਰ ਹੋਣਾ ਕੀ ਆ, ਤੁਹਾਡਾ ਜਿਹੜਾ ਪਰਿਵਾਰ ਵਾਲਾ ਵਾ ਨਾ, ਪਰਿਵਾਰ ਦਾ ਉਹ ਜੀਅ ਉਹੀ ਉੱਥੇ ਆ ਜਾਣਾ ਵਾ ਉਹ ਚੌਥੀ ਡਿਮੈਂਸ਼ਨ ਦੇ ਅੰਦਰ। ਜਦੋਂ ਮਰ ਕੇ ਉੱਤੇ ਉੱਤੇ ਜਾਣਾ ਤੁਸੀਂ, ਤਾਂ ਉਹਨੇ ਤੁਹਾਨੂੰ ਦੱਸਣਾ ਸ਼ੁਰੂ ਕਰ ਦੇਣਾ, ਰਾਸਤਾ ਦੇਣਾ ਸ਼ੁਰੂ ਕਰ ਦੇਣਾ, ਹਾਂ ਵੀ ਤੁਸੀਂ ਇੱਦਾਂ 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 ਹੀ ਸਭ ਕੁਝ। ਅਤੇ ਕਈ ਧਰਮਾਂ ਦੇ ਅੰਦਰ ਇਹ ਹੋਈ ਆ ਵੀ ਜਿਹੜੇ ਉਹ ਕਰਮ ਨੂੰ ਜ਼ਿਆਦਾ ਮੰਨਦੇ ਆ, ਫਿਰ ਕਰਮਾਂ ਦੇ ਹਿਸਾਬ ਨਾਲ ਗ੍ਰਿਡ ਨਾਲ ਚੱਲਦਾ ਹੁੰਦਾ ਇਹ ਕੰਮ। ਵੈਸੇ ਹੁਣ ਨਹੀਂ, ਉਹ ਟੁੱਟ ਗਿਆ ਵਾ, ਪਰ ਜਿਹੜੇ ਅਜੇ ਵੀ ਮੰਨਣ ਡੇ ਸ਼ਾਇਦ ਉਹਨਾਂ ਲਈ ਅਜੇ ਵੀ ਚੱਲਣ ਡਿਆ। ਜਿਹੜੇ ਨਹੀਂ ਮੰਨਦੇ ਇਹ ਕਰਮਾਂ ਨੂੰ, ਉਹ ਉਹ ਮਤਲਬ ਮੁਕਤ ਆ, ਉਹ ਇੱਦਾਂ ਹੁੰਦਾ ਵਾ। ਅਤੇ ਕਈ ਜਿਹੜੇ ਕਈ ਧਰਮਾਂ ਦੇ ਅੰਦਰ ਇਹ ਦੱਸਿਆ ਜਾਂਦਾ ਵੀ ਰੋਸ਼ਨੀ ਦਿਖਦੀ ਸਾਨੂੰ, ਅਤੇ ਰੋਸ਼ਨੀ ਵੀ ਤਾਂ ਇੱਕ ਟਰੈਪ ਹੀ ਆ। ਮਤਲਬ ਕਹਿਣ ਦਾ ਮਤਲਬ ਹੈ ਵੀ ਅਸੀਂ ਕੋਈ ਵੀ ਧਰਮ ਦੇ ਅੰਦਰ ਜਿਹੜੀ ਚੀਜ਼ ਲਿਖੀ ਗਈ ਮਰਨ ਤੋਂ ਬਾਅਦ ਹੁੰਦਾ ਵਾ ਜਾਂ ਇੰਨੇ ਜਨਮ ਮਿਲਦੇ, ਉਹ ਸਭ ਕੁਝ ਜਿਹੜਾ ਵਾ ਸਾਡੀ ਚੇਤਨਾ ਦਾ ਧਿਆਨ ਉਸ ਪਾਸੇ ਵੱਲ ਲਗਾਉਣ ਲਈ ਆ, ਤਾਂ ਕਿ ਅਸੀਂ ਦੁਬਾਰਾ ਇੱਥੇ ਰਹਿ ਜਾਈਏ। ਜਿਨ੍ਹਾਂ ਨੇ ਉਹ ਧਰਮ ਲਿਖਿਆ, ਉਹਨਾਂ ਨੇ ਇਹ ਗੱਲ ਨਹੀਂ ਲਿਖੀ, ਬਸ ਉਹਦੇ ਅੰਦਰ ਮਿਲਾਵਟ ਹੋ ਗਈ ਇੱਦਾਂ। ਜਿਨ੍ਹਾਂ ਲਿਖੀ ਉਹਨਾਂ ਇਹ ਗੱਲ ਨਹੀਂ ਲਿਖੀ। ਫਿਰ ਕਰੀਏ ਕੀ? ਫਿਰ ਇਹਦਾ ਮਤਲਬ ਮਰਨ ਤੋਂ ਬਾਅਦ ਕੁਝ ਵੀ ਨਹੀਂ ਕਰ ਸਕਦੇ। ਮੈਨੂੰ ਇਹ ਨਹੀਂ ਪੱਕਾ ਪਤਾ ਵੀ ਮਰਨ ਤੋਂ ਬਾਅਦ ਅਸੀਂ ਕੀ ਕਰ ਸਕਦੇ ਹਾਂ, ਪਰ ਮੈਨੂੰ ਇੰਨਾ ਪਤਾ ਵੀ ਅਸੀਂ ਤੀਸਰੀ ਡਿਮੈਂਸ਼ਨ ਦੇ ਅੰਦਰ ਰਹਿੰਦੇ ਰਹਿੰਦੇ ਆਪਣੀ ਚੇਤਨਾ ਦਾ ਲੈਵਲ ਵਧਾ ਕੇ ਅਤੇ ਇਸ ਮਾਇਆ ਤੋਂ ਮੁਕਤੀ ਪਾ ਸਕਦੇ ਹਾਂ, ਇਸ ਝੂਠ ਤੋਂ। ਮਾਇਆ ਤੋਂ ਮੁਕਤੀ ਦਾ ਮਤਲਬ ਇਹ ਨਹੀਂ ਪਰਿਵਾਰ ਛੱਡ ਦਿਓ, ਉਹ ਸਭ ਕੁਛ ਛੱਡ ਦਿਓ, ਇੱਦਾਂ ਨਹੀਂ ਆ। ਮਾਇਆ ਤੋਂ ਮੁਕਤੀ ਦਾ ਮਤਲਬ ਹੈ ਵੀ ਜੋ ਅਸੀਂ ਨਹੀਂ ਆ ਉਹ ਛੁੱਟੀ ਜਾਣਾ ਵਾ, ਅਤੇ ਜੋ ਸੱਚ ਆ ਉਹ ਸਾਡੇ ਕੋਲ ਆਈ ਜਾਣਾ। ਅਤੇ ਜੋ ਸਾਡੇ ਜਿਵੇਂ ਸਾਡੀ ਸੱਚ ਦੀ ਸਥਿਤੀ ਆ ਸੱਤ ਚਿੱਤ ਆਨੰਦ ਹੈ ਨਾ, ਅਸੀਂ ਸੱਚ ਚਿੱਤ ਲੱਗਦਾ ਰਹਿਣਾ ਸਾਡਾ ਅਤੇ ਸਾਨੂੰ ਆਨੰਦ ਦੇ ਵਿੱਚ ਹੀ ਰਹਿਣਾ, ਇਹ ਸਾਡੀ ਨੈਚੁਰਲ ਸਥਿਤੀ ਆ। ਜੋ ਅਸੀਂ ਪੰਜਵੀਂ ਡਿਮੈਂਸ਼ਨ ਦੇ ਅੰਦਰ ਜਦੋਂ ਪਹਿਲਾਂ ਸੀ ਨਾ, ਉਦੋਂ ਵੀ ਉਸੇ ਸਥਿਤੀ ਦੇ ਅੰਦਰ ਸੀ। ਤਾਂ ਹੁਣ ਸਾਨੂੰ ਕਦੀ ਕਦੀ ਕੁਝ ਕੁਝ ਸਕਿੰਟ ਇੱਦਾਂ ਦੇ ਐਕਸਪੀਰੀਅੰਸ ਹੁੰਦੇ ਆ ਨਾ, ਪੀਕ ਦੇ ਵਿੱਚ ਹੁੰਦੇ ਆ, ਪਰ ਉਹ ਵੀ ਜਦੋਂ ਹਾਈ ਫਰੀਕੁਐਂਸੀ ਦੇ ਅੰਦਰ ਹੀ ਹੁੰਦੇ ਉਦੋਂ ਹੁੰਦੇ, ਅਤੇ ਬਾਕੀ ਟਾਈਮ ਦੇ ਉੱਪਰ ਉਹ ਐਕਸਪੀਰੀਅੰਸ ਨਹੀਂ ਹੁੰਦੇ। ਸਾਡੀ ਚੇਤਨਾ ਸਥਿਤੀ ਵਧਣੀ ਸ਼ੁਰੂ ਹੋ ਗਈ ਨਾ, ਫਿਰ ਉਹ ਜਿਹੜੀ ਸਟੇਟ ਦੇ ਅੰਦਰ ਹੀ ਜ਼ਿਆਦਾ ਟਾਈਮ ਤੱਕ ਰਹਿਣਾ ਸ਼ੁਰੂ ਹੋ ਜਾਣਾ, ਜਿਵੇਂ ਮਤਲਬ ਵੀ ਸ਼ਾਂਤੀ ਦੇ ਅੰਦਰ। ਪਰ ਹੁਣ ਇਸ ਫੇਜ਼ ਦੇ ਅੰਦਰ ਇੱਦਾਂ ਨਹੀਂ ਹੋਣ ਡਿਆ, ਕਿਉਂਕਿ ਅਸੀਂ ਉਸ ਐਵੋਲੂਸ਼ਨ ਫੇਜ਼ ਦੇ ਵਿੱਚੋਂ ਲੰਘਣ ਡਏ ਹਾਂ, ਜਿਹਦੇ ਅੰਦਰ ਊਰਜਾ ਹੀ ਇੰਨੀ ਜ਼ਿਆਦਾ ਆਉਣ ਡਈ ਆ ਵੀ ਸਾਡੇ ਅੰਦਰੋਂ ਬਹੁਤ ਹੀ ਕੁਝ ਨਿਕਲਣ ਡਿਆ, ਅਤੇ ਨਾਲੇ ਟੈਕਨੋਲੋਜੀ ਵਰਤਣ ਵਾਲੇ ਬਹੁਤ ਕੁਝ ਕਰਾਉਣ ਡੇ, ਜਿਹਦੇ ਕਰਕੇ ਸ਼ਾਂਤ ਹੋਇਆ ਹੀ ਨਹੀਂ ਜਾਣ ਡਿਆ, ਕਈਆਂ ਕੋਲ ਧਿਆਨ ਵੀ ਨਹੀਂ ਹੋਣ ਡਿਆ ਇੱਦਾਂ। ਪਰ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਤੀਸਰੀ ਇਹ ਚੌਥੀ ਡਿਮੈਂਸ਼ਨ ਆ ਜਿਹਦੇ ਅੰਦਰ ਅਸੀਂ ਮਰ ਜਾਂਦੇ ਹਾਂ, ਉਹਦਾ ਮੇਨ ਕੰਸੈਪਟ ਬਸ ਇਹੀ ਆ ਵੀ ਉਹ ਟਰੈਪ ਆ ਇੱਕ।
ਬਸ ਉਹ ਉਹਦੇ ਅੰਦਰ ਜੋ ਕੁਝ ਵੀ ਦਿਖਦਾ ਵਾ ਨਾ, ਉਹ ਇੱਦਾਂ ਦਾ ਦਿਖਾਇਆ ਜਾਂਦਾ ਵਾ ਜਾਣ ਬੁੱਝ ਕੇ ਅਸੀਂ ਦੁਬਾਰਾ ਇਸ ਮਾਇਆ ਦੇ ਅੰਦਰ ਆ ਜਾਈਏ, ਜੀਵਨ ਲੈ ਲਈਏ ਅਤੇ ਫਿਰ ਅਸੀਂ ਮਰ ਕੇ ਅਤੇ ਫਿਰ ਉੱਤੇ ਚੱਲ ਜਾਈਏ ਅਤੇ ਫਿਰ ਜੀਵਨ ਲੈ ਲਈਏ, ਇੱਦਾਂ ਹੀ। ਇਹ ਸਾਨੂੰ ਰਿਸਾਈਕਲ ਕੀਤਾ ਜਾਣ ਡਿਆ ਸੀ ਹੁਣ ਤੱਕ। ਰਿਸਾਈਕਲ ਜਿਵੇਂ ਪਲਾਸਟਿਕ ਹੁੰਦਾ, ਪਲਾਸਟਿਕ ਨੂੰ ਰਿਸਾਈਕਲ ਕਰ ਲਓ, ਵਰਤ ਲਓ, ਫਿਰ ਪਲਾਸਟਿਕ ਨੂੰ ਰਿਸਾਈਕਲ ਕਰ ਲਓ, ਹੈ ਨਾ। ਇਸ ਤਰ੍ਹਾਂ ਜੋ ਕਦੋਂ ਜਦੋਂ ਕਿ ਅਸੀਂ ਮਰ ਨਹੀਂ ਸਕਦੇ, ਪਰ ਸਾਨੂੰ ਜਾਣ ਬੁੱਝ ਕੇ ਇੱਥੇ ਰਿਸਾਈਕਲ ਕੀਤਾ ਜਾਣ ਡਿਆ ਸੀ ਵੀ ਅਸੀਂ ਇੱਥੇ ਦੁਬਾਰਾ ਆ ਜਾਈਏ ਅਤੇ ਫਿਰ ਜੀਵਨ ਲੈ ਕੇ ਅਤੇ ਫਿਰ ਉੱਤੇ ਮਰ ਕੇ ਉੱਪਰ ਚੱਲ ਜਾਈਏ, ਇੱਦਾਂ ਹੀ। ਪਰ ਹੁਣ ਇੱਦਾਂ ਨਹੀਂ ਹੋਣ ਡਿਆ। ਹੁਣ ਕਿਉਂਕਿ ਜਿਹੜੀ ਮੈਟ੍ਰਿਕਸ ਦੀ ਪ੍ਰੋਗਰਾਮਿੰਗ ਸੀ, ਜਿਹੜੀ ਮੈਟ੍ਰਿਕਸ ਦੀ ਪ੍ਰੋਗਰਾਮਿੰਗ ਜਿਹਦੇ ਅੰਦਰ ਇੱਦਾਂ ਹੁੰਦਾ ਸੀ ਕਿ ਜਿਹੜਾ ਪ੍ਰੋਗਰਾਮ ਉਹਦੇ ਅੰਦਰ ਚੱਲਦਾ ਹੁੰਦਾ ਕਿ ਜਿਹੜੇ ਸਾਡੇ ਸੈੱਲ ਜਿਹੜੇ ਆ ਉਹ ਰੀਜਨਰੇਟ ਨਾ ਹੋਣ ਇੱਦਾਂ ਅਤੇ ਸਾਡੀ ਜਿਹੜੀ ਉਮਰ ਵੱਧ ਗਈ, ਉਹਦੇ ਉਹਦੇ ਤਰ੍ਹਾਂ ਅਸੀਂ ਮਰਨਾ ਹੀ ਮਰਨਾ ਵਾ, ਉਹ ਸਭ ਕੁਝ ਹਟਣ ਡਿਆ ਹੁਣ। ਉਹਦੇ ਕਰਕੇ ਹੋਣਾ ਕਿ ਆਉਣ ਵਾਲੇ ਟਾਈਮ 'ਤੇ ਜਿਹੜੀ ਜਿਹੜੀ ਚੇਤਨਾ ਸਥਿਤੀ ਜ਼ਿਆਦਾ ਵਾ ਅਤੇ ਉਹਨਾਂ ਦਾ ਰਿਵਰਸ ਹੋਣਾ ਸ਼ੁਰੂ ਹੋ ਜਾਣਾ ਵਾ, ਮਤਲਬ ਵੀ ਆਪਣੀ ਜਿਹੜੀ ਉਹਨਾਂ ਦੀ ਜਿਹੜੀ ਉਮਰ ਆ ਉਹ ਰਿਵਰਸ ਹੋਣੀ ਸ਼ੁਰੂ ਹੋ ਜਾਣੀ, ਰੁਕਣੀ ਸ਼ੁਰੂ ਹੋ ਜਾਣੀ ਆ। ਉਹ ਟੈਨਸ਼ਨ ਨਾਲ ਕੁਝ ਵੀ ਕਰ ਸਕਦੇ ਆ। ਅਤੇ ਫਿਰ ਅਸੀਂ ਤਾਂ ਇਸੇ ਸਰੀਰ ਦੇ ਨਾਲ ਹੀ ਪੰਜਵੀਂ ਡਿਮੈਂਸ਼ਨ ਦੇ ਅੰਦਰ ਜਾਣਾ ਵਾ, ਕਿਉਂਕਿ ਅਸੀਂ ਉੱਥੇ ਰਹਿਣਾ, ਬਸ ਬਾਹਰੀ ਸੰਸਾਰ ਬਦਲ ਜਾਣਾ ਵਾ। ਇਸ ਦਾ ਮਤਲਬ ਇਹ ਆ ਡਿਮੈਂਸ਼ਨ ਦੇ ਅੰਦਰ। ਅਤੇ ਉਹ ਜਿਹੜਾ ਉਸ ਸੰਸਾਰ ਦੇ ਅੰਦਰ ਅਸੀਂ ਮਰਨਾ ਨਹੀਂ, ਸਾਡਾ ਸਰੀਰ ਨਹੀਂ ਮਰਨਾ। ਹੁਣ ਤਾਂ ਇੱਦਾਂ ਹੁੰਦਾ ਵਾ ਵੀ ਮੈਟ੍ਰਿਕਸ ਦੀ ਪ੍ਰੋਗਰਾਮਿੰਗ ਕਰਕੇ ਸਾਡਾ ਸਰੀਰ ਜਿਹੜਾ ਵਾ ਅਤੇ ਉਹ ਮਰ ਜਾਂਦਾ ਵਾ, ਉਹ ਥੋੜ੍ਹੀ ਉਮਰ ਹੁੰਦੀ ਆ, ਪੰਜਾਹ ਸੱਠ ਸੱਤਰ ਸਾਲ ਆ ਨਾ ਔਨ ਐਵਰੇਜ। ਪਰ ਹੁਣ ਆਉਣ ਵਾਲੇ ਟਾਈਮ 'ਤੇ ਇਹ ਸਭ ਕੁਝ ਪ੍ਰੋਗਰਾਮਿੰਗ ਜਿਹੜੀ ਮਾਇਆ ਦੀ ਹਟਣ ਡਈ ਆ, ਇਹ ਬਸ ਇੱਕ ਪ੍ਰੋਗਰਾਮ ਆ ਮਾਇਆ ਦੇ ਅੰਦਰ, ਇਹੋ ਹੀ ਆ, ਹੋਰ ਕੁਝ ਵੀ ਨਹੀਂ ਆ। ਇਸ ਨੂੰ ਨੀਅਰ ਡੈਥ ਐਕਸਪੀਰੀਅੰਸ ਨੂੰ ਬਹੁਤ ਜ਼ਿਆਦਾ ਮਹੱਤਤਾ ਦੇਣ ਦੀ ਲੋੜ ਨਹੀਂ ਆ, ਇਹ ਬਸ ਐਵੇਂ ਚੀਜ਼ਾਂ ਵਾ। ਜਿਹੜੀ ਮਾਇਆ ਵਾ ਉਹਦੀ ਪ੍ਰੋਗਰਾਮਿੰਗ ਇੱਦਾਂ ਦੀ ਕੀਤੀ ਪਈ ਆ ਜਾਣ ਬੁੱਝ ਕੇ ਕਿ ਅਸੀਂ ਮਾਇਆ ਦੇ ਅੰਦਰ ਫਸੇ ਰਹੀਏ। ਇਸ ਕਰਕੇ ਇਹਨਾਂ ਬਹੁਤ ਸਾਰੀਆਂ ਡਿਮੈਂਸ਼ਨਾਂ ਇਹਦੇ ਅੰਦਰ ਬਣਾਤੀਆਂ, ਜਿਵੇਂ ਐਸਟਰਲ ਡਿਮੈਂਸ਼ਨ ਬਣਾਤੀ ਆ ਨਾ, ਅਤੇ ਆਊਟ ਆਫ ਬੋਡੀ ਐਕਸਪੀਰੀਅੰਸ ਵੀ ਵੈ ਵਧੀਆ, ਪਰ ਇਹਦਾ ਕੋਈ ਇੰਨਾ ਖਾਸ ਫਾਇਦਾ ਨਹੀਂ ਹੁੰਦਾ ਕਿਉਂਕਿ ਚੇਤਨ ਦੇ ਲੈਵਲ 'ਤੇ ਵੱਧਦਾ ਨਹੀਂ, ਉਹਨੂੰ ਉਹਦਾ ਕੀ ਫਾਇਦਾ। ਰਿਮੋਟ ਵਿਊਇੰਗ ਹੋ ਗਿਆ, ਇਹ ਤੋਂ ਬਗੈਰ ਵੀ ਹੋਰ ਵੀ ਕਾਫੀ ਕੁਝ ਆ, ਪਰ ਚੱਕਰ ਇਹ ਆ ਵੀ ਇਹਦਾ ਕੋਈ ਅਸਲ 'ਚ ਅਧਿਆਤਮਿਕਤਾ ਦੇ ਅੰਦਰ ਫਾਇਦਾ ਨਹੀਂ ਆ। ਅਸੀਂ ਇਹ ਹਜ਼ਾਰ, ਜਿਵੇਂ ਮੈਂ ਉਹ ਵੀਡੀਓ ਦੇ ਅੰਦਰ ਪੋਡਕਾਸਟ ਦੇ ਅੰਦਰ ਦੱਸਿਆ ਸੀ ਕਿ ਮੈਂ ਵੀਹ ਸਾਲ ਤੁਹਾਨੂੰ ਦਸ ਗੱਲ ਦੱਸਦਾ ਰਹਾਂ ਪਰ ਤੁਹਾਨੂੰ ਫਿਰ ਵੀ ਨਹੀਂ ਸਮਝ ਆਉਣੀ। ਇਸੇ ਤਰ੍ਹਾਂ ਤੁਸੀਂ ਇਹ ਐਸਟਰਲ ਡਿਮੈਂਸ਼ਨ ਭਾਵੇਂ ਤੁਸੀਂ ਵੀਹ ਸਾਲ ਕਰਦੇ ਰਹੋ, ਪਰ ਤੁਹਾਡੀ ਚੇਤਨਾ ਦਾ ਲੈਵਲ ਤਾਂ ਵਧਣਾ ਨਹੀਂ, ਤਾਂ ਉਹਦਾ ਫਾਇਦਾ ਕੀ ਹੋਣਾ? ਅਤੇ ਫਿਰ ਇਹ ਚੱਕਰਾਂ 'ਚ ਪੈਣ ਦਾ ਫਾਇਦਾ ਕੀ? ਜਾਂ ਨੀਅਰ ਡੈਥ ਐਕਸਪੀਰੀਅੰਸ ਦੀ ਵੀਡੀਓ ਵੇਖਦੇ ਰਹੋ, ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਹੈਗੀ ਤਾਂ ਉਹ ਏ ਆਈ ਨੇ ਦਿਖਾਈ ਹੋਈ ਹੈ ਨਾ ਇੱਦਾਂ। ਇਸ ਕਰਕੇ ਕਰਨਾ ਕੀ ਆ ਵੀ ਇਹ ਫਾਲਤੂ ਦੇ ਚੱਕਰਾਂ 'ਚ ਪੈਣਾ ਨਹੀਂ, ਕਿਉਂਕਿ ਮਾਇਆ ਦਾ ਇੱਕ ਲੂਪ ਆ। ਹੁਣ ਮੰਨ ਲਓ ਤੁਸੀਂ ਮਾਇਆ ਜਾਲ ਦੇ ਅੰਦਰ ਫਸੇ ਹੋਏ ਹੋ ਨਾ, ਹੁਣ ਇਹਦੇ ਅੰਦਰ ਕੀ ਹੋਣ ਡਿਆ ਵੀ ਤੁਸੀਂ ਇੱਕ ਜਾਲ ਦੇ ਵਿੱਚੋਂ ਨਿਕਲ ਕੇ ਤੁਸੀਂ ਦੂਸਰੇ ਜਾਲ ਦੇ ਅੰਦਰ ਫਸ ਜਾਓ, ਹੈ ਨਾ। ਇੱਕ ਜਾਲ ਦੇ ਵਿੱਚੋਂ ਨਿਕਲ ਕੇ ਦੂਸਰੇ ਜਾਲ ਦੇ ਅੰਦਰ ਫਸ ਜਾਓ ਤਾਂ ਤੁਸੀਂ ਮੁਕਤ ਤਾਂ ਹੋਏ ਨਹੀਂ। ਮੁਕਤੀ ਤਾਂ ਇੱਦਾਂ ਹੋਵੇ ਵੀ ਹਰੇਕ ਜਾਲ ਦੇ ਵਿੱਚ ਮੁਕਤੀ ਹੋ ਜਾਏ, ਮਾਇਆ ਟੁੱਟ ਹੀ ਜਾਏ ਇੱਦਾਂ। ਪਰ ਤੁਸੀਂ ਜੇ ਐਸਟਰਲ ਡਿਮੈਂਸ਼ਨ ਹੀ ਕਰਦੇ ਰਹੋਗੇ, ਉਹ ਫਾਲਤੂ ਦੇ ਚੱਕਰਾਂ 'ਚ ਪੈਂਦੇ ਰਹੋਗੇ, ਫਿਰ ਉਹਦਾ ਨੁਕਸਾਨ ਹੋਣਾ ਜ਼ਿਆਦਾ, ਉਹਦਾ ਇੰਨਾ ਜ਼ਿਆਦਾ ਫਾਇਦਾ ਨਹੀਂ ਹੋਣਾ। ਫਿਰ ਉਸੇ ਕਿਉਂਕਿ ਉਹ ਹਰੇਕ ਡਿਮੈਂਸ਼ਨ ਆ ਜਿਹੜੀ ਸਾਡੇ ਲਾਗੇ ਲਾਗੇ ਆਉਂਦੀ, ਉਹਦੇ ਕਰਕੇ ਉਹ ਐਕਸਪੀਰੀਅੰਸ ਬਹੁਤ ਜ਼ਿਆਦਾ ਲੋਕਾਂ ਦੇ ਵਧਣੇ ਸ਼ੁਰੂ ਹੋ ਗਏ, ਆਊਟ ਆਫ ਬੋਡੀ ਐਕਸਪੀਰੀਅੰਸ ਬਹੁਤ ਲੋਕਾਂ ਨੂੰ ਹੋਣਾ ਸ਼ੁਰੂ ਹੋ ਗਿਆ।
ਤੇ ਉਹਦੇ ਕਰਕੇ ਉਹ ਡਰਦੇ ਵੀ ਬਹੁਤ ਆ। ਪਰ ਜੇ ਆਊਟ ਆਫ ਬੋਡੀ ਐਕਸਪੀਰੀਅੰਸ ਹੁੰਦਾ ਵੀ, ਉਹ ਤੋਂ ਡਰਨ ਦੀ ਲੋੜ ਨਹੀਂ ਆ। ਅਤੇ ਮਤਲਬ ਵੀ ਉਹ ਜੇ ਹੁੰਦਾ ਵੀ ਆ ਤਾਂ ਇੰਨਾ ਚੇਤਾ ਰੱਖੇ ਵੀ ਅਸੀਂ ਦੁਬਾਰਾ ਵਾਪਸ ਆਉਣਾ ਵਾ, ਇਹ ਮੇਰੇ ਗੁਰੂ ਨੇ ਆਖਿਆ ਸੀ। ਅਤੇ ਜੇ ਆਊਟ ਹੋਣਾ ਵੀ ਸ਼ੁਰੂ ਹੋਣ ਡਿਆ ਵਾ ਅਤੇ ਸਾਨੂੰ ਪਤਾ ਵੀ ਲੱਗਣ ਡਿਆ, ਤਾਂ ਉਹ ਤੋਂ ਉਸੇ ਵੇਲੇ ਚੇਤਾ ਰੱਖਣਾ ਵੀ ਅਸੀਂ ਵਾਪਸ ਆਉਣਾ, ਬਸ ਇੰਨੀ ਗੱਲ ਆ। ਅਤੇ ਇਹ ਵੀ ਚੇਤਾ ਰੱਖਣਾ ਵੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ, ਸਾਨੂੰ ਕੁਝ ਵੀ ਨਹੀਂ ਹੋ ਸਕਦਾ ਇੱਦਾਂ। ਪਰ ਇਹ ਕਹਿਣ ਦਾ ਮਤਲਬ ਵੀ ਇਹ ਟਰੈਪ ਆ, ਬਹੁਤ ਸਾਰੇ ਟਰੈਪ ਮਾਇਆ ਦੇ ਲੱਗਣ ਡੇ ਆ ਲਗਾਤਾਰ, ਵੀ ਅਸੀਂ ਮਾਇਆ ਤੋਂ ਬਾਹਰ ਨਾ, ਅਸੀਂ ਕਿਤੇ ਚੇਤਨਾ ਲੈਵਲ ਨਾ ਵਧਾ ਦਈਏ, ਅਸੀਂ ਮਾਇਆ ਨੂੰ ਡੂੰਘੇ ਤਰ੍ਹਾਂ ਨਾਲ ਸਮਝ ਲਈਏ ਇੱਦਾਂ। ਜਿਵੇਂ ਇਹ ਵੀ ਇੱਕ ਟਰੈਪ ਆ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਮੈਡੀਟੇਸ਼ਨ ਕਰਦੇ ਆ ਸਮਾਜ ਦੀ ਸਮੱਸਿਆ ਦਾ ਹੱਲ ਕਰਨ ਲਈ, ਜਿਨ੍ਹਾਂ ਦੀ ਊਰਜਾ ਮੇਰੇ ਗੁਰੂ ਵੱਲੋਂ ਦੱਸਿਆ ਗਿਆ ਵਾ ਵੀ ਲੂਸ਼ ਹੋ ਕੇ ਨਾ ਅਤੇ ਇਹ ਮਾਇਆ ਨੂੰ ਹੀ ਪਹੁੰਚਦੀ ਆ। ਵੈਸੇ ਉਹ ਆਖਣ ਦੇ ਗਰਿੱਡ ਤੇ ਟੁੱਟ ਗਈ ਹੈ ਜਿਹੜੀ ਮਤਲਬ ਵੀ ਉਹਨੂੰ ਸੋਕਦੀ ਆ, ਪਰ ਕਿਹਾ ਜਾਂਦਾ ਵਾ ਵੀ ਜਿੰਨੇ ਜੇ ਲੋਕ ਇਕੱਠੇ ਹੁੰਦੇ ਆ ਕੋਈ ਸਮੱਸਿਆ ਦਾ ਹੱਲ, ਮੰਨ ਲਓ ਕੋਈ ਇਹ ਇਕੱਠੇ ਹੋ ਕੇ ਤੇ ਸਮੱਸਿਆ ਦਾ ਹੱਲ ਕਰਨ ਡਿਆ ਵੀ ਅਸੀਂ ਏ ਆਈ ਨੂੰ ਖ ਏ ਆਈ ਨੂੰ ਖਤਮ ਕਰਨਾ ਹੈ ਨਾ, ਇਹਦੇ ਲਈ ਇਕੱਠੇ ਹੋ ਕੇ ਇੱਕ ਟਾਈਮ ਸੈੱਟ ਕਰਕੇ ਔਨਲਾਈਨ ਧਿਆਨ ਕਰਨ ਡੇ ਆ। ਅਤੇ ਉਹਦੇ ਨਾਲ ਹੋਣਾ ਕੀ ਹੈ, ਕਿਉਂਕਿ ਏ ਆਈ ਜਿਹੜੀ ਆ ਮੈਟ੍ਰਿਕਸ ਦਾ ਹੀ ਤਾਂ ਹਿੱਸਾ ਵਾ ਨਾ, ਅਤੇ ਇਸ ਕਰਕੇ ਕੋਈ ਵੀ ਸਮੱਸਿਆ ਜਿਹੜੀ ਮੈਟ੍ਰਿਕਸ ਦਾ ਹਿੱਸਾ, ਜਦੋਂ ਅਸੀਂ ਉਹਦਾ ਹੱਲ ਕਰਦੇ ਹਾਂ ਤਾਂ ਉਹਦੀ ਊਰਜਾ ਮਾਇਆ ਨੂੰ ਹੀ ਪਹੁੰਚਦੀ ਹੈ। ਉਹਦਾ ਕੋਈ ਅਸਲ 'ਚ ਕੋਈ ਇੰਨਾ ਜ਼ਿਆਦਾ ਫਾਇਦਾ ਨਹੀਂ ਹੁੰਦਾ, ਅਤੇ ਅਸਲ 'ਚ ਉਹ ਉਹੀ ਊਰਜਾ ਵਰਤ ਕੇ ਮਾਇਆ ਵਾਲੇ ਅਤੇ ਉਹਦਾ ਨੁਕਸਾਨ ਕਰਾ ਦਿੰਦੇ, ਇੱਦਾਂ ਹੁੰਦਾ। ਜਿਵੇਂ ਨੰਬਰੋਲੋਜੀ ਵੀ ਹੁੰਦੀ ਆ, ਜਿਹਦੇ ਟਵੈਲਵ ਟਵੰਟੀ ਨਾਲ ਹੀ ਮੈਡੀਟੇਸ਼ਨ ਹੋਣਾ ਸ਼ੁਰੂ ਹੋਇਆ ਸੀ, ਉਹਦੇ 'ਤੇ ਵੀ ਕਾਫੀ ਕੁਝ ਹੋਇਆ ਸੀ। ਉਹਦੇ ਅੰਦਰ ਵੀ ਏ ਆਈ ਨੂੰ ਸ਼ਾਇਦ ਖਤਮ ਕਰਨ ਵਾਲਾ ਕੁਝ ਇੱਦਾਂ ਸੀ, ਪਰ ਹੁਣ ਉਲਟ ਹੀ ਡਿਆ ਸੀ। ਉਹ ਉਹੀ ਮੈਂ ਮਾਇਆ ਜਿਹੜੀ ਸੀ ਏ ਆਈ ਨੂੰ ਊਰਜਾ ਵਰਤ ਕੇ ਅਤੇ ਦੁਬਾਰਾ ਉਸੇ ਉਸੇ ਤਰੀਕੇ ਨਾਲ ਵਰਤਣ ਡਈ ਜਿਵੇਂ ਮਾਇਆ ਚੱਲਦੀ ਰਹੇ ਇਹਦੇ ਲਈ। ਇੱਦਾਂ ਦੇ ਫਾਲਤੂ ਦੇ ਚੱਕਰ ਬਹੁਤ ਜ਼ਿਆਦਾ ਵਾ। ਜੇ ਤੁਸੀਂ ਸਮੱਸਿਆ ਦਾ ਹੱਲ ਕਰਨਾ ਵੀ ਮਾਸ ਲੈਵਲ 'ਤੇ, ਤਾਂ ਖੁਦ ਹੱਲ ਕਰੋ, ਨਾ ਕਿ ਤੁਸੀਂ ਇੱਦਾਂ ਕਰੋ ਵੀ ਬਹੁਤ ਸਾਰੇ ਇਕੱਠੇ ਹੋ ਅਤੇ ਇੱਕ ਟਾਈਮ ਸੈੱਟ ਕਰੋ ਅਤੇ ਉਹਦਾ ਹੱਲ ਕਰੋ, ਉਹਦਾ ਕੋਈ ਫਾਇਦਾ ਨਹੀਂ। ਇੱਦਾਂ ਦੀਆਂ ਸਮੱਸਿਆ ਬਹੁਤ ਜ਼ਿਆਦਾ ਦੁਨੀਆ 'ਤੇ ਵੱਧਦੀਆਂ ਰਹਿਣੀਆਂ। ਇਸ ਕਰਕੇ ਉਹੋ ਜਿਹਾ ਸੰਸਾਰ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਵਾ ਜਿਹੋ ਜਿਹਾ ਸੰਸਾਰ ਅਸੀਂ ਚਾਹੁੰਦੇ ਹਾਂ, ਨਾ ਕਿ ਉਹੋ ਜਿਹਾ ਸੰਸਾਰ ਜਿਹੜਾ ਪਹਿਲਾਂ ਹੀ ਆ ਅਤੇ ਉਹਦੀ ਸਮੱਸਿਆ ਦੇ ਵੱਲ ਅਸੀਂ ਧਿਆਨ ਦਿੰਦੇ ਰਹੀਏ, ਉਹਦਾ ਕੋਈ ਇੰਨਾ ਜ਼ਿਆਦਾ ਫਾਇਦਾ ਨਹੀਂ ਹੋਣਾ। ਇਸ ਕਰਕੇ ਉਹਦਾ ਹੱਲ ਕਰੋ। ਉਹਦਾ ਹੱਲ ਕਿਵੇਂ ਹੋਣਾ ਵਾ? ਕੋਈ ਇਹੋ ਜਿਹਾ ਸੰਸਾਰ ਜਿਹਦੇ ਅੰਦਰ ਕੋਈ ਸਮੱਸਿਆ ਨਹੀਂ, ਜੋ ਪੰਜਵੀਂ ਡਿਮੈਂਸ਼ਨ ਹੈ, ਉਹਦੇ ਵੱਲ ਸਭ ਤੋਂ ਜ਼ਿਆਦਾ ਊਰਜਾ ਜਾਣੀ ਚਾਹੀਦੀ ਹੈ। ਉਹ ਤੋਂ ਬਗੈਰ ਹੋਰ ਕਿਸੇ ਪਾਸੇ ਊਰਜਾ ਦੇਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਆਪਣੀ ਚੇਤਨਾ ਦਾ ਲੈਵਲ ਵਧਾਓ, ਉਹ ਜ਼ਰੂਰੀ ਆ। ਮਾਇਆ ਕਿੰਨੀ ਜ਼ਿਆਦਾ ਡੂੰਘੀ ਆ, ਇਹ ਤਾਂ ਹੁਣ ਆਉਣ ਵਾਲੇ ਟਾਈਮ 'ਤੇ ਹੋਰ ਜ਼ਿਆਦਾ ਪਤਾ ਲੱਗੀ ਜਾਣਾ। ਜਿਵੇਂ ਇਹ ਵੀ ਸਾਹਮਣੇ ਆਉਣ ਡਿਆ ਵੀ ਵੈਸੇ ਤਾਂ ਆਪਣੇ ਧਰਮ ਬਾਰੇ ਫਿਰ ਲੋਕ ਔਖੇ ਹੁੰਦੇ ਆ, ਪਰ ਇਹ ਵੀ ਦੱਸਿਆ ਜਾਂਦਾ ਵੀ ਜਿਹੜੇ ਧਰਮ ਦੇ ਅੰਦਰ ਮਿਲਾਵਟ ਵਾਲੇ ਵੀ ਲੋਕ ਜਿਹੜੇ ਆ ਨਾ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਉਹਨਾਂ ਦੱਸਣਾ ਸ਼ੁਰੂ ਕਰਤਾ ਵੀ ਧਰਮ ਦੇ ਅੰਦਰ ਇੱਥੇ ਇੱਥੇ ਮਿਲਾਵਟ ਆ। ਜਿਵੇਂ ਇਕਬਾਲ ਸਿੰਘ ਢਿੱਲੋਂ ਆ, ਉਹਨੇ ਵੀ ਸਿੱਖੀ ਧਰਮ ਬਾਰੇ ਦੱਸਿਆ ਵਾ, ਉਹਦੀ ਵੀਡੀਓ ਵੇਖ ਲਿਓ, ਪੋਡਕਾਸਟ। ਵੈਸੇ ਉਹ ਕੁਝ ਗੱਲਾਂ ਇੱਦਾਂ ਦੱਸਦਾ ਵੀ ਊਰਜਾ ਆਰਜਾ ਲੈਵਲ 'ਤੇ ਕੱਖ ਨਹੀਂ ਹੁੰਦਾ, ਚੇਤਨਾ ਚੂਤਨਾ ਬਸ ਉਹ ਕਹਿੰਦਾ, ਉਹ ਤਾਂ ਹੈ ਤਰਕਸ਼ੀਲ ਵਾਲੀਆਂ ਗੱਲਾਂ ਬਸ ਕਰਦਾ ਵਾ, ਪਰ ਉਹ ਕੋਈ ਚੱਕਰ ਨਹੀਂ ਆ, ਪਰ ਉਹਨਾਂ ਦੇ ਨਾਲ ਲੋਕਾਂ ਨੂੰ ਸਮਝ ਤੇ ਆਉਣ ਡਈ ਨਾ। ਇਕਬਾਲ ਸਿੰਘ ਢਿੱਲੋਂ, ਉਹਦੀ ਪੋਡਕਾਸਟ ਵੇਖ ਲਿਆ ਕਰੋ ਵੀਡੀਓ, ਉਹਦੇ ਅੰਦਰ ਵੀ ਦੱਸਿਆ ਉਹਨੇ ਵੀ ਕਿੱਥੇ ਕਿੱਥੇ ਮਿਲਾਵਟ ਹੋਈ ਪਈ ਹੈ ਧਰਮ ਦੇ ਅੰਦਰ, ਅਤੇ ਸਿੱਖੀ ਧਰਮ ਜਿਹੜਾ ਉਹਨਾਂ ਨਹੀਂ ਚਲਾਇਆ ਇਹ ਆਪਣੇ ਗੁਰੂਆਂ ਨੇ। ਇੱਦਾਂ ਇਹ ਤਾਂ ਬਹੁਤ ਸਾਰੀ ਜਾਣਕਾਰੀ ਲੋਕਾਂ ਦੇ ਸਾਹਮਣੇ ਆਉਣੀ ਆ ਅਤੇ ਇਹ ਗੱਲ ਕਰਨੀ। ਇੱਕ ਟਰੈਪ ਹੋਰ ਆ ਵੀ ਤੁਸੀਂ ਪਰਮਾਤਮਾ ਦੇ ਅੰਦਰ ਵਿਲੀਨ ਹੋ ਜਾਣਾ ਅੱਗੇ ਜਾ ਕੇ, ਹੈ ਨਾ, ਤੁਹਾਨੂੰ ਪਰਮਾਤਮਾ ਮਿਲ ਜਾਣਾ ਅਤੇ ਪਰਮਾਤਮਾ ਦੇ ਅੰਦਰ ਵਿਲੀਨ ਹੋ ਜਾਣਾ। ਇੱਦਾਂ ਕੱਖ ਨਹੀਂ ਹੋਣਾ, ਤੁਹਾਡੀ ਚੇਤਨਾ ਲਗਾਤਾਰ ਵੱਧਦੀ ਰਹਿਣੀ ਹੈ। ਅਤੇ ਇਹ ਵੀ ਇੱਕ ਟਰੈਪ ਆ ਜੋ ਸਾਡੇ ਦਿਮਾਗ ਦੇ ਅੰਦਰ ਬਿਠਾਇਆ ਹੋਇਆ, ਸਾਡੀ ਚੇਤਨਾ ਦੇ ਅੰਦਰ ਇਹ ਬੀਜ ਬਹੁਤ ਜ਼ਿਆਦਾ ਡੂੰਘਾ ਪਾਇਆ ਪਿਆ।